Punjab ਭਰ ਵਿੱਚ ਜਿੱਥੇ ਉਗਰਾਹਾਂ ਜਥੇਬੰਦੀ ਨੇ ਰੇਲਵੇ ਟਰੈਕ ਤੇ ਧਰਨੇ ਦਿੱਤੇ, ਉੱਥੇ ਹੀ SKM ਨੇ ਸੂਬੇ ਦੇ ਟੋਲ ਪਲਾਜ਼ਿਆਂ ਨੂੰ ਫ੍ਰੀ ਕਰਵਾਇਆ। ਕਿਸਾਨਾਂ ਦਾ ਇਹ ਪ੍ਰਦਰਸ਼ਨ ਹਰਿਆਣਾ ਸਰਕਾਰ ਵੱਲੋਂ ਦਿੱਲੀ ਜਾ ਰਹੇ ਕਿਸਾਨਾਂ ਤੇ ਕਾਰਵਾਈ ਦੇ ਵਿਰੋਧ ਵਿੱਚ ਸੀ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਅੰਦੋਲਨ ਹੋਰ ਤੇਜ਼ ਹੋਵੇਗਾ।
ਜੋ ਅਸੀਂ ਰੋਸ ਪ੍ਰਗਟ ਕਰ ਰਹੇ ਹਾਂ, ਜੋ ਸਾਡੇ ਕਿਸਾਨ ਦਿੱਲੀ ਕੂਚ ਵੱਲ ਜਾ ਰਹੇ ਥੇ, वो Shambhu border पर, खनौरी बार्डर पर रोके गए हैं। सरकार उनके पर बहुत अत्याचार कर रही है। ਕਾਫੀ ਕਿਸਾਨ ਸਾਡੇ ਘਾਇਲ ਹੋਏ ਆ, ਨੌਜਵਾਨ ਘਾਇਲ ਹੋਏ ਆ। ਉਸ ਦੇ ਵਿਰੋਧ ਮੇਂ ਅੱਜ ਪੂਰੇ Punjab ਦੇ ਵਿੱਚ, Punjab ਮੇਂ ਜੋ ਟੋਲ ਪਲਾਜ਼ਾ ਹੈ, ਸਭ ਬੰਦ ਕੀਏ ਗਏ ਹੈ ਔਰ ਰੇਲ ਗੱਡੀਆਂ ਵੀ ਬੰਦ ਕੀਆਂ ਗਈਆਂ ਹੈ। ਸੰਯੁਕਤ ਕਿਸਾਨ ਮੋਰਚੇ का ये ਫੈਸਲਾ ਥਾ ਕਿ ਅਸੀਂ ਵਿਰੋਧ ਕਰੀਏ, ਸਰਕਾਰ ਤੱਕ ਪਹੁੰਚਾਈਏ ਗੱਲ ਕਿ ਜੋ ਕਿਸਾਨ ਦਿੱਲੀ ਕੂਚ ਵੱਲ ਜਾ ਰਹੇ ਹੈ, उनको जाना दिए, उनको रोकना नहीं चाहिए। दिल्ली सरकार उसके लिए जगह का इंतजाम करे, क्योंकि किसानों को अपनी मांगों को लेकर प्रोटेस्ट करने का अधिकार है, वो अधिकार सरकार हमारा खो रही है। इस विरोध के अंदर आज हम पूरे Punjab के सभी टोल प्लाजे बंद हैं और रेलगाड़ी भी बंद है।